ਤੁਸੀਂ ਕਿਹਾ ਕਿ ਮੈਂ ਆਲਾ ਦੁਆਲਾ ਵੇਖਦਾ ਰਹਿੰਦਾ, ਗੱਡੀ ਦਾ ਸ਼ੀਸ਼ਾ ਡਾਊਨ ਹੁੰਦਾ ਤੇ ਚੀਜ਼ਾਂ ਮੈਂ ਨੋਟਿਸ ਕਰਦਾ, ਲਿਖਦਾ। ਹੁਣ ਵੀ ਆਪਾਂ ਫਾਰਮ ਤੇ ਬੈਠੇ ਹਾਂ ਤੇ ਦਰਖਤਾਂ ਨੂੰ ਵੇਖ ਕੇ ਮੈਨੂੰ ਗੱਲ ਯਾਦ ਆਉਂਦੀ ਹੈ। ਇਹਦਾ ਸਬੱਬ ਦੱਸਿਓ ਕਿਵੇਂ ਬਣਿਆ ਕਿ ਸੁਣ ਭਾਈ ਆਰੇ ਵਾਲਿਆ ਵੇ ਨਾ ਚੀਰ ਦਰਖਤਾਂ ਨੂੰ।
ਮੈਂ ਜੇ ਇੱਥੇ ਕਹਾਂ, ਮੇਰੇ ਕੋਲ ਡੇਟ ਹੋਣੀ ਆ ਉਹਦੀ, ਮੈਂ I think ਦੇਖਦਾ ਨੋਟਿਸ ਕੱਢ ਕੇ ਜੇ ਮਿਲ ਗਿਆ ਤਾਂ। ਜਿੱਥੇ ਤੱਕ ਮੇਰਾ ਖਿਆਲ ਹੈ ਕਿ ਮੈਂ ਉਦੋਂ ਯੂਨੀਵਰਸਿਟੀ ਪੜ੍ਹਦਾ ਸੀ ਤੇ ਬੱਸ ਦੇ ਵਿੱਚ ਜਾ ਰਿਹਾ ਸੀ ਵਾਪਸ ਪਿੰਡ ਨੂੰ, ਤੇ ਆਹ ਜਿਹੜਾ ਕੁਰਾਲੀ ਵਾਲਾ ਰੋਡ ਉਦੋਂ ਚੌੜਾ ਹੁੰਦਾ ਸੀਗਾ ਮੇਰੇ ਖਿਆਲ 'ਚ, ਜੇ ਲੱਭ ਗਿਆ ਤਾਂ ਮੈਨੂੰ, ਬਹੁਤ ਪੁਰਾਣਾ ਗੀਤ ਹੈ ਤੁਹਾਡੇ।
ਜੀ ਜੀ,
ਮੈਂ ਸਿਰਫ ਉਹਦੀ ਡੇਟ ਤੇ ਉਹ ਜਗ੍ਹਾ ਦੇਖਣੀ ਸੀ ਦਰਖਤਾਂ ਨੂੰ। February thirteenth two thousand eight, six P M on the way from Nawanshahr. Nawanshahr ਤੋਂ ਇੱਥੇ ਨੂੰ ਆ ਰਿਹਾ ਸੀਗਾ ਐਕਚੁਅਲੀ।
ਕਿਆ ਬਾਤ ਹੈ। ਕੀ ਦੱਸਿਆ ਜੀ?
ਤੇ ਉਦੋਂ ਦਰਖਤ ਕੱਟ ਰਹੇ ਸੀ, ਮਤਲਬ ਰੋਡ ਚੌੜਾ ਕਰਨ ਦੇ ਲਈ ਮੇਰੇ ਖਿਆਲ 'ਚ ਉਦੋਂ ਵੱਡੀ ਤਾਦਾਦ ਦੇ ਵਿੱਚ ਸਫੈਦੇ ਜਿਹੜੇ ਸਾਈਡਾਂ ਤੇ ਲੱਗੇ ਹੁੰਦੇ ਨਾ, ਉਹ ਵੱਢੇ ਜਾ ਰਹੇ ਸੀ। ਤੇ ਹੁਣ ਮੈਂ ਤੇ ਇੱਕ ਕੀ ਕਹਿੰਦੇ ਨੇ, ਸ਼ਾਇਰ ਤੇ ਸਿਰਫ ਕਹਿ ਹੀ ਸਕਦਾ ਗੱਲ ਹਨਾ, ਮੈਂ ਜਾ ਕੇ ਹੱਥ ਆਰਾ ਤਾਂ ਉਹਨਾਂ ਦਾ ਫੜ ਨਹੀਂ ਸਕਦਾ, ਇੰਨੀ ਤੁਹਾਡੀ ਔਕਾਤ ਵੀ ਨਹੀਂ ਹੁੰਦੀ ਤੇ ਇੰਨੀ ਤੁਹਾਡੇ ਚ ਪਾਵਰ ਵੀ ਨਹੀਂ ਹੁੰਦੀ ਕਿ ਜੇ ਨਾ ਰਹੀ ਹਰਿਆਲੀ ਫੇਰ ਕੀ ਕਰਨਾ ਤਖਤਾਂ ਨੂੰ, ਸੁਣ ਭਾਈ ਆਰੇ ਵਾਲਿਆ ਵੇ ਨਾ ਚੀਰ
ਤੁਸੀਂ ਮਿਹਣਾ ਤਾਨਾ ਵੀ ਨਹੀਂ ਮਾਰਿਆ, ਤੁਸੀਂ ਅਰਜ਼ ਕੀਤੀ।
ਅਰਜ਼ ਕੀਤੀ ਹੈ ਨਾ ਕਿ ਯਾਰ ਕਿ ਜੇ ਹਰਿਆਲੀ ਨਾ ਰਹੀ ਤਖਤ ਵੀ ਕੀ ਕਰਨੇ ਆ ਹਨਾ।
ਹਾਂਜੀ ਬਿਲਕੁਲ।
ਸੋ ਉਹ ਸਾਰੇ ਦਾ ਸਾਰਾ ਤੁਹਾਨੂੰ ਬਾਕੀ ਤੁਸੀਂ ਗਾਣਾ ਸੁਣਿਆ ਹੀ ਹੈ ਜਾਂ ਸੁਣ ਲਓਗੇ ਕਿ ਹਰੇਕ ਚੂਰ ਤੇ ਟੱਕ ਵੱਜਿਆ ਉਹਦੇ ਕੰਮ ਦੇ ਪੱਤੇ ਨੇ, ਜੋ ਇਹਨਾਂ ਨੇ ਕੰਮ ਦੇਣਾ ਨਹੀਂ ਦੇਣਾ ਗੱਤੇ ਨੇ ਹਨਾ। ਸੋ ਉਹ ਸਾਰਾ ਮੈਟਾਫਰ ਇਦਾਂ ਹੀ ਆ ਜਿਵੇਂ ਕੁਹਾੜੀ ਵੱਜੀ ਤੇ ਦਰਖਤ ਸ਼ਿਵਰ ਕਰਦਾ ਨਾ, ਤੇ ਉਹ ਸੋ ਉਹ ਚੀਜ਼ਾਂ ਤੁਸੀਂ ਦੇਖ ਲਓ ਕਿ ਇਹਦਾ ਮਤਲਬ ਕਿ ਜਿਹੜੀਆਂ ਦੇਖੀਆਂ, ਜਿਹੜੀਆਂ ਤੁਹਾਡੇ ਅੰਦਰ ਵਸੀਆਂ ਤੇ ਉਹ ਰਚ ਹੋ ਗਏ।
ਤੁਸੀਂ ਬਲੀਵ ਕਰੋਗੇ ਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਬਹੁਤ ਗੀਤ ਤੁਹਾਡੇ ਕਨੈਕਟ ਕੀਤੇ ਜਾਂਦੇ ਆ। ਤੁਸੀਂ ਗਾਇਆ ਕਿ ਮੇਰਾ ਜ਼ਾਤੀ ਇਹ ਖਿਆਲ ਕਿ ਖੁਆਬ ਹੁੰਦੇ ਜ਼ਿੰਦਗੀ ਦੇ ਸ਼ੀਸ਼ੇ। ਅੱਜ ਜੋ ਅਸੀਂ ਬੈਠੇ ਆ ਇਹ ਮੇਰੇ ਖੁਆਬਾਂ ਦਾ ਅਤੀਤ ਹੈ।
ਆਹ ਅੱਛਾ।
ਮੈਂ ਸੱਚ ਬੋਲ ਰਿਹਾ। ਤੁਸੀਂ ਲਾਅ ਆਫ ਅਟਰੈਕਸ਼ਨ 'ਚ ਬਲੀਵ ਕਰਦੇ ਹੋ?
ਆਮ ਕਿਉਂਕਿ ਹਾਂਜੀ ਉਹ ਸਾਰੀ ਦੁਨੀਆ ਕਰਦੀ ਹੈ ਤੇ ਅਸੀਂ ਵੀ ਕਰ ਸਕਦੇ ਹਾਂ।
ਮੈਂ ਤੁਹਾਨੂੰ ਇੱਕ ਕਿੱਸਾ ਸੁਣਾਉਣਾ ਕਿ ਮੈਂ ਹਜੇ ਕੱਲ ਤਰੁਣ ਬਾਈ ਹੋਰਾਂ ਨੂੰ ਮੈਂ ਨਾ ਅਮਲਤਾਸ ਦੀ ਫੋਟੋ ਭੇਜੀ। ਮੈਂ ਕਿਸੇ ਆਪਣੇ ਦੋਸਤ ਦੇ ਘਰ ਗਿਆ ਤੇ ਉੱਥੇ ਅਮਲਤਾਸ ਸੀ।
ਓਕੇ।
ਮੈਨੂੰ ਮੋਤੀਆ ਚਮੇਲੀ ਬੇਲਾ ਖੇਤ ਕੀ ਕਰੇ ਤ੍ਰੇਕ ਫੁੱਲ ਤਾਰਾ ਮੇਰਾ ਸਰੋਂ ਤੇ ਕਲਾਈ।
ਤਰੇਕ ਫੁੱਲ ਤਾਰਾ ਮੀਰਾ ਸਰੋਂ ਤੇ ਫਲਾਈ। ਹਾਂ,
ਮੈਨੂੰ ਯਾਦ ਆ ਗਿਆ ਕਿ ਬਾਈ ਹੋਰਾਂ ਨੇ ਗਾਣਾ ਗਾਇਆ ਹੋਇਆ ਤੇ ਮੈਂ ਉਹਨਾਂ ਨੂੰ ਭੇਜਿਆ। ਰਾਤ ਨੂੰ ਸਾਡੀ ਗੱਲ ਹੁੰਦੀ ਆ ਤਾਂ ਅੱਜ ਆਪਣਾ ਇੰਟਰਵਿਊ ਫਿਕਸ ਹੁੰਦਾ।
ਵਾਹ, ਅੱਛਾ,
ਇਸ ਕਰਕੇ ਮੈਂ ਚੀਜ਼ਾਂ ਨੂੰ ਕੁਛ ਮੈਨੂੰ ਲੱਗਦਾ ਕਿ ਮੈਂ ਪਰਸਨਲੀ ਤੁਹਾਡੇ ਗੀਤਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦਾ। ਜਿਵੇਂ ਮੈਂ ਤੁਹਾਨੂੰ ਕਿਹਾ ਕਿ ਜੇ ਮੈਨੂੰ ਖੁਸ਼ੀ ਹੈ ਤਾਂ ਮੈਨੂੰ ਜਿੱਤ ਦੇ ਨਿਸ਼ਾਨ ਬਹੁਤ ਚੰਗੇ ਲੱਗ ਚੰਗਾ ਲੱਗਦਾ, ਤੇ ਜੇ ਕਈ ਵਾਰ ਇਦਾਂ ਹੁੰਦਾ ਕਿ ਗਮ ਕੋਈ ਵੀ ਨਹੀਂ ਹੈ ਪਰ ਵੈਸੇ ਹੀ ਇਦਾਂ ਲੱਗਦਾ ਹੁੰਦਾ ਕਿ ਜਿਵੇਂ ਮੈਨੂੰ ਤੇਰੇ ਵਾਸਤੇ ਵੀ ਸੱਜਣਾ ਪੀੜਾਂ ਅਸੀਂ ਹੰਢਾਈਆਂ, ਉਹ ਸੁਣ ਕੇ ਬੜਾ ਅੰਦਰੋਂ ਆਨੰਦ ਆਉਂਦਾ।
ਹਾਂ, ਪਰ ਵੈਸੇ ਉਦਾਸ ਹੈ। ਨਹੀਂ, ਇਹ ਮੈਂ ਮੈਂ ਤੁਹਾਨੂੰ ਦੱਸਦਾ,
ਗੀਤ ਤੁਹਾਡਾ ਉਦਾਸ ਹੈ ਪਰ ਅੰਦਰੋਂ ਆਨੰਦ ਆ ਰਿਹਾ।
ਪਰ ਇਹ ਜਿਹੜੀ ਹੈ ਨਾ ਇਹ ਉਦਾਸ ਦਿਸੇ ਜੋ ਗਮਜ਼ਦਾ, ਇਹ ਜੋ ਦਿਲ ਫਿਗਾਰੀਆਂ ਚ ਚੂਰ ਦਿਸਦਾ, ਹਨਾ, ਇਹਨੂੰ ਪੁੱਛੋ ਕਿ ਖੱਟਿਆ ਜ਼ਿੰਦਗੀ ਚੋਂ, ਅੱਗੋਂ ਆਖੂ ਇਹ ਦਿਲਬਰ ਚੋਂ ਹਜ਼ੂਰ ਦਿਸਦਾ।
ਬਿਲਕੁਲ।
ਇਹ ਉਦਾਸੀ ਦੀ ਕੋਈ ਵਜਾਹਤ ਨਹੀਂ ਹੁੰਦੀ ਹੈ ਜਨਰਲੀ। ਕਈ ਵਾਰੀ ਵੈਸੇ ਅਮੂਮਨ ਉਦਾਸ ਹੋਣਾ ਤੁਹਾਨੂੰ ਚੰਗਾ ਲੱਗਦਾ।
ਹਾਂਜੀ।
ਮਤਲਬ ਮੇਰੇ ਤੇ ਤਾਂ ਇਹ ਜਿਹੜਾ ਮੈਨੂੰ ਲੱਗਦਾ ਕਿ ਇਹ ਜਿਹੜੀ ਉਦਾਸੀ ਹੈ ਸ਼ਾਇਰਾਂ ਦੀ ਦੌਲਤ ਹੁੰਦੀ ਹੈ। ਤੇ ਬੜੇ ਇੰਸੀਡੈਂਟ ਮੈਨੂੰ ਯਾਦ ਹੋਣਗੇ ਜਦੋਂ ਮੈਂ ਏਦਾਂ ਬੈਠਾ ਬੈਠਾ ਹੀ ਬਿਲਕੁਲ ਹੀ ਚੁੱਪ ਹੋ ਜਾਣਾ ਤੇ ਤੁਹਾਡਾ ਚਿਹਰਾ ਤਾਂ ਲੱਗਣ ਲੱਗ ਜਾਂਦਾ ਉਦਾਸ ਹੈ, ਪਰ ਅੰਦਰੋਂ ਤੁਹਾਨੂੰ ਉਹ ਕੋਈ ਚੰਗੀ ਲੱਗ ਰਹੀ ਹੁੰਦੀ ਹੈ ਚੀਜ਼। ਹੁਣ ਉਦਾਸੀ ਚੋਂ ਵੀ ਮਿਲ ਜਾਂਦਾ ਸਕੂਨ, ਦਿਲ ਦੀਆਂ ਵੀਰਾਨੀਆਂ ਵੀ ਖੂਬ ਨੇ, ਇਸ਼ਕੀਆ ਪਰੇਸ਼ਾਨੀਆਂ ਵੀ ਖੂਬ ਨੇ, ਹੈ ਨਾ। ਸੋ ਉਸ ਉਦਾਸੀ ਦੇ ਵਿੱਚ ਇੱਕ ਬੜੀ ਖਾਲਸ ਕਿਸਮ ਦੀ, ਖਾਸ ਕਿਸਮ ਦੀ ਸਕੂਨੀਅਤ ਹੁੰਦੀ ਹੈ ਜਿਹੜੀ ਕਿ ਲੋੜੀਂਦੀ ਹੁੰਦੀ ਹੈ।
ਜੀ।
ਸਮਟਾਈਮਸ ਤੁਹਾਨੂੰ ਸਾਰੇ ਇਮੋਸ਼ਨਸ ਤੁਹਾਨੂੰ ਚਾਹੀਦੇ ਹੁੰਦੇ।